ਆਸਾ ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੈ ਦੌਰਿਓ ਫਿਰਤ ਹੈ। ਰਹਾਉ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਮਨ ਬਚੇ ਕਰਮ ਰਸ ਕਸੈ ਲੁਬਾਨਾ, ਬਿਨਸ ਗਿਆ ਜਾਏ ਕਹੂੰ ਸੁਮਾਨਾ। ਕਹਿ ਰਵਿਦਾਸ ਬਾਜ਼ੀ ਜਗ ਪਾਈ, ਬਾਜ਼ੀਗਰ ਸੋ ਮੋਹਿ ਬਨ ਆਈ। ਕਹਿ ਰਵਿਦਾਸ ਬਾਜ਼ੀ ਜਗ ਪਾਈ, ਬਾਜ਼ੀਗਰ ਸੋ ਮੋਹਿ ਪ੍ਰੀਤ ਬਨ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛੇਵਾਂ ਸ਼ਬਦ ਹੈ ਭਗਤ ਰਵਿਦਾਸ ਜੀ ਦਾ ਆਸਾ ਰਾਗ ਅੰਦਰ ਅਤੇ ਆਖਰੀ ਸ਼ਬਦ ਇਸ ਰਾਗ ਵਿੱਚ, ਛੇ ਹੀ ਸ਼ਬਦ ਨੇ ਭਗਤ ਰਵਿਦਾਸ ਜੀ ਦੇ। ਤੋ ਇਸ ਸ਼ਬਦ ਵਿੱਚ ਇਨਸਾਨ ਦੀ ਮਾਇਆ ਵਾਲੀ ਬਿਰਤੀ, ਮੋਹ ਮਾਇਆ ਵਿੱਚ ਸੁਰਤ ਬਿਰਤੀ ਦੇ ਉਲਝ ਜਾਣ ਦਾ ਜੋ ਜ਼ਿਕਰ ਹੈ, ਉਹ ਜੋ ਅਵਸਥਾ ਹੈ, ਉਸ ਦਾ ਇਸ ਸ਼ਬਦ ਵਿੱਚ ਸਾਨੂੰ ਰੂਪ ਦੱਸਿਆ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਇਹ ਬੰਦਾ ਜਿਹੜਾ ਪੰਜਾਂ ਤੱਤਵਾਂ ਆਦਿ ਮਿੱਟੀ ਦਾ ਬਣਿਆ ਹੋਇਆ, ਮਿੱਟੀ ਦਾ ਪੁਤਲਾ ਹੈ, ਇਹ ਦੇਖੋ ਮਾਇਆ ਦੇ ਹੱਥਾਂ ਤੇ ਕੈਸਾ ਨੱਚਦਾ ਫਿਰਦਾ ਹੈ। ਐਸਾ ਕਿ ਦੇਖੈ ਦੇਖੈ ਸੁਨੈ ਬੋਲੇ, ਜਿੱਧਰ ਦੇਖਦਾ ਹੈ ਮਾਇਆ ਦੀਆਂ ਗੱਲਾਂ ਹੀ ਦੇਖਣਾ ਚਾਹੁੰਦਾ ਹੈ। ਸੁਨੈ ਬੋਲੇ, ਕੋਈ ਗੱਲ ਸੁਣਦਾ ਹੈ ਤਾਂ ਮਾਇਆ ਦੀ ਗੱਲਾਂ ਹੀ ਸੁਣਨੀਆਂ ਇਹਨੂੰ ਚੰਗੀਆਂ ਲੱਗਦੀਆਂ ਨੇ, ਵੀ ਮਾਇਆ ਕਿੱਧਰੋਂ ਆਵੇ। ਬੋਲੇ, ਕੋਈ ਬੋਲ ਬੋਲਦਾ ਹੈ, ਉਹ ਮਾਇਆ ਦੀਆਂ ਬੋਲ ਹੀ ਬੋਲਦਾ ਹੈ, ਮਾਇਆਵਾਦੀ ਬੋਲ ਹੀ ਬੋਲਦਾ ਹੈ। ਬਈ ਮਾਇਆ ਕਿੱਧਰੋਂ ਆਏ, ਕਿੱਧਰੋਂ ਜਾਂਦੀ ਹੈ, ਕਿਵੇਂ ਵੱਧ ਤੋਂ ਵੱਧ ਕਮਾਈ ਜਾਏ, ਮੋਹ ਮਾਇਆ ਦੀਆਂ ਗੱਲਾਂ ਹੀ ਕਰਦਾ ਹੈ। ਦੌਰਿਓ ਫਿਰਤ ਹੈ, ਇਸ ਮਾਇਆ ਦੇ ਮੋਹ ਵਿੱਚ ਹੀ, ਇਸ ਕਮਾਈ ਵਾਸਤੇ ਹੀ ਦੌੜਿਆ ਫਿਰਦਾ ਹੈ ਦਿਨ ਰਾਤ। ਇੱਥੇ ਇੱਕ ਚੀਜ਼ ਹੋਰ ਸਪਸ਼ਟ ਕਰ ਲਈਏ, ਮਾਇਆ ਤੋਂ ਭਾਵ ਗੁਰਮਤਿ ਅਨੁਸਾਰ ਕੇਵਲ ਧਨ ਦੌਲਤ, ਸੋਨਾ ਚਾਂਦੀ, ਹੀਰੇ ਜਵਾਹਰ, ਇਹ ਜਿਹੜੀਆਂ ਦੌਲਤ ਵਾਲੀਆਂ ਵਸਤੂਆਂ ਨੇ, ਇਹ ਹੀ ਨਹੀਂ ਹੈ। ਮਾਇਆ ਤੋਂ ਭਾਵ ਰਿਸ਼ਤੇ ਨਾਤੇ ਵੀ ਹੈ। ਮਾਂ, ਪਿਓ, ਧੀਆਂ, ਪੁੱਤਰ, ਪਤੀ, ਪਤਨੀ, ਤਮਾਮ ਰਿਸ਼ਤੇ ਜਿਹੜੇ, ਇਹ ਵੀ ਮਾਇਆ ਹੋ ਕੇ ਵਿਆਪਦੇ ਨੇ। ਮਾਇਆ ਦਾ ਰੂਪ ਇੱਕ ਆਪਣਾ ਸਰੀਰ ਵੀ ਹੈ। ਸਰੀਰ ਨਾਲ ਹੀ ਮੋਹ ਹੈ, ਦੇਹ ਅਧਿਆਸ ਹੈ, ਇਹ ਵੀ ਇੱਕ ਮਾਇਆ ਦਾ ਹੀ ਰੂਪ ਹੈ। ਕਿਉਂਕਿ ਮਾਇਆ ਕਿਸ ਨੂੰ ਆਖੀਐ, ਕਿਆ ਮਾਇਆ ਕਰਮ ਕਮਾਏ, ਕਿਸ ਚੀਜ਼ ਨੂੰ ਮਾਇਆ ਆਖੋਗੇ? ਔਰ ਮਾਇਆਧਾਰੀ ਕਿਹੋ ਜਿਹੇ ਕਰਮ ਕਰਦਾ ਹੈ, ਕੀ ਕਰਮ ਹੁੰਦੇ ਨੇ ਮਾਇਆ ਵਾਲੇ ਦੀ ਸੋਚ ਦੇ? ਮਾਇਆ ਕਿਸ ਨੂੰ ਆਖੀਐ, ਕਿਆ ਮਾਇਆ ਕਰਮ ਕਮਾਏ, ਦੁੱਖ ਸੁਖ ਇਹ ਜੀਉ ਬੱਧ ਹੈ, ਹਉਮੈ ਕਰਮ ਕਮਾਏ। ਜਦੋਂ ਬੰਦਾ ਹਉਮੈ ਵਾਲੀ ਮਨੋਬਿਰਤੀ ਵਿੱਚ, ਜਿਹੜੀ ਪ੍ਰਭੂ ਤੋਂ ਇੱਕ ਆਪਣੀ ਵੱਖਰੀ ਹੋਂਦ ਬਣਾ ਕੇ ਚੱਲਦਾ ਹੈ ਸੰਸਾਰ ਦੇ ਵਿੱਚ, ਔਰ ਉਸ ਹਉਮੈ ਵਾਲੀ ਬਿਰਤੀ ਵਿੱਚ ਮੈਂ ਮੈਂ ਕਰਦਾ ਹੋਇਆ ਆਪਣੇ ਲਈ ਖੁਦਗਰਜ਼ ਬਣ ਜਾਂਦਾ ਹੈ। ਹਉਮੈ ਕਰਮ ਕਮਾਏ ਜਦੋਂ ਬੰਦਾ ਕਰਦਾ ਹੈ ਔਰ ਦੁੱਖਾਂ ਸੁੱਖਾਂ 'ਚ ਇਹਦੀ ਮਨ ਉਲਝਿਆ ਰਹਿੰਦਾ ਹੈ।
ਮਾਇਆ ਮਿਲੇ ਤੇ ਸੁੱਖ, ਮਾਇਆ ਗਈ ਤਾਂ ਦੁੱਖ। ਮਾਇਆ ਮੋਹ, ਪਰਿਵਾਰ ਦਾ ਸਾਥ ਮਿਲਿਆ, ਵਫਾਦਾਰੀ ਮਿਲੀ ਰਿਸ਼ਤੇ ਨਾਤੇ ਵੱਲੋਂ ਤਾਂ ਸੁੱਖ, ਤੇ ਜੇ ਕਿਸੇ ਵੱਲੋਂ ਵਿਛੋੜਾ ਮਿਲਿਆ ਤੇ ਦੁੱਖ। ਤੇ ਮਤਲਬ ਦੁੱਖਾਂ ਸੁੱਖਾਂ ਤੋਂ ਉੱਪਰ ਨਹੀਂ ਉੱਠਦਾ। ਇਹ ਅਵਸਥਾ ਨਹੀਂ ਬਣਦੀ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਇਹ ਵਾਲੀ ਅਵਸਥਾ ਨਹੀਂ ਬਣਦੀ ਜਦੋਂ ਦੁੱਖਾਂ ਸੁੱਖਾਂ 'ਚ ਅਜੇ ਉਲਝਿਆ ਹੋਇਆ ਹੈ। ਇਹ ਹੈ ਮਾਇਆਧਾਰੀ ਬਿਰਤੀ, ਮਨੋਬਿਰਤੀ। ਧਨ ਦੌਲਤ ਕਮਾਉਣਾ ਵੀ ਇਸੇ ਮੋਹ ਮਾਇਆ ਵਾਲੀ ਬਿਰਤੀ ਵਿੱਚ ਹੀ ਜੋੜਦਾ ਹੈ, ਕਿਉਂਕਿ ਉਹਦੇ ਵਿੱਚ ਅਜੇ ਵੀ ਝੂਠ ਨੂੰ ਹੀ ਕਮਾ ਰਹੇ ਹਾਂ ਅਸੀਂ। ਉਸ ਧਨ ਨੂੰ ਇਕੱਤਰ ਕਰ ਰਹੇ ਹਾਂ, ਜਿਹੜਾ ਧਨ ਕੇਵਲ ਸਰੀਰ ਦੇ ਕੰਮ ਹੀ ਆਉਂਦਾ ਹੈ, ਸੰਸਾਰ 'ਚ ਹੀ ਕਮਾਉਂਦਾ ਹੈ, ਅੱਗੇ ਇਸ ਦਾ ਕੋਈ ਫਲ ਨਹੀਂ ਹੈ। ਤੇ ਨਾ ਇਹ ਮਾਇਆ ਕਮਾਉਣਾ ਸਾਡੇ ਜੀਵਨ ਦਾ ਮਨੋਰਥ ਹੈ। ਇਹ ਦੁਨੀਆਦਾਰੀ ਮਾਇਆ ਕਮਾਉਣੀ ਸਾਡੇ ਸਰੀਰਾਂ ਨਾਲ ਸੰਬੰਧਿਤ ਹੈ, ਸਰੀਰਾਂ ਦੀ ਜ਼ਰੂਰਤ ਹੈ, ਪਰਿਵਾਰ ਦੇ ਸਰੀਰ, ਆਪਣੇ ਸਰੀਰ, ਇਹਨਾਂ ਦੀ ਜ਼ਰੂਰਤ ਹੈ। ਤੇ ਕੇਵਲ ਸਰੀਰਕ ਜ਼ਰੂਰਤਾਂ ਹੀ ਪੂਰੀਆਂ ਕਰਨ ਪਿੱਛੇ ਲੱਗੇ ਰਹਿਣਾ, ਸਾਰੀ ਜ਼ਿੰਦਗੀ ਅਜਿਹੀ ਗਵਾ ਲੈਣੀ, ਇਹ ਜੀਵਨ ਮਨੋਰਥ ਨਹੀਂ ਹੈ, ਕਿਉਂਕਿ ਅਸੀਂ ਸਿਰਫ ਸਰੀਰ ਨਹੀਂ ਹਾਂ। ਸਰੀਰ ਦੇ ਵਿੱਚ ਜੋ ਬੈਠਾ ਰੱਬੀ ਅਸਲਾ ਹੈ, ਆਤਮਾ ਜੋ ਮੂਲ ਹੈ, ਸੋ ਅਸੀਂ ਉਹ ਹਾਂ। ਤੇ ਉਹ ਆਤਮਾ ਪ੍ਰਭੂ ਤੋਂ ਵਿਛੜੀ ਹੋਈ ਸਰੀਰਧਾਰੀ ਬਣੀ ਹੋਈ ਹੈ। ਤੋ ਕਈ ਸਰੀਰ ਧਾਰ ਧਾਰ ਕੇ ਆਈ ਹੈ, ਮੁੜ ਕੇ ਇਸ ਸਰੀਰਾਂ ਦੀ ਚੱਕਰ ਖਤਮ ਕਰਕੇ ਪ੍ਰਭੂ ਜੋਤ ਵਿੱਚ ਸਦਾ ਵਾਸਤੇ ਲੀਨ ਹੋ ਜਾਣਾ, ਇਹ ਸਾਡੇ ਜੀਵਨ ਦਾ ਮਕਸਦ ਹੈ। ਉਹਦੇ ਵਾਸਤੇ ਆਤਮਿਕ ਕਮਾਈ ਕਰਨੀ ਪੈਂਦੀ ਹੈ। ਖਾਲੀ ਸਰੀਰਕ ਕਮਾਈ ਧਨ ਦੌਲਤ ਦੀ ਜਿਹੜੀ ਹੈ, ਇਹ ਅਧੂਰਾ ਜੀਵਨ ਹੈ, ਇਹ ਸੰਪੂਰਨ ਜੀਵਨ ਨਹੀਂ ਹੈ। ਗੁਰਬਾਣੀ ਧਨ ਦੌਲਤ ਕਮਾਉਣ ਤੋਂ ਮਨ੍ਹਾ ਨਹੀਂ ਕਰਦੀ, ਰਿਸ਼ਤੇ ਨਾਤੇ ਭਾਈਚਾਰੇ ਨਾਲ ਪ੍ਰੀਤ ਪ੍ਰੇਮ ਰੱਖਣਾ ਮਨ੍ਹਾ ਨਹੀਂ ਕਰਦੀ, ਪਰ ਇਹਨਾਂ ਦੇ ਵਿੱਚ ਐਸਾ ਉਲਝਣਾ ਕਿ ਆਪਣੇ ਜੀਵਨ ਦਾ ਅਸਲ ਮਨੋਰਥ ਹੀ ਭੁੱਲ ਜਾਏ, ਫਿਰ ਇਹ ਮਾਇਆਵਾਦੀ ਸੋਚ ਬਣ ਜਾਂਦੀ ਹੈ। ਫਿਰ ਕੇਵਲ ਇੱਧਰ ਹੀ ਦਿਸਦਾ ਹੈ, ਉਹ ਦੂਜਾ ਪਾਸਾ ਦਿਸਦਾ ਹੀ ਨਹੀਂ। ਇਹ ਜਿਹੜਾ ਸੰਸਾਰ ਦਾ ਦੂਜਾ ਪਾਸਾ ਹੈ ਨਾ, ਦੂਜਾ ਭਾਉ, ਇਹਦੇ ਵਿੱਚ ਬੰਦਾ ਉਲਝ ਜਾਂਦਾ ਹੈ। ਤੋ ਆਮ ਇਨਸਾਨ ਜਿਹੜਾ ਹੈ, ਇਹ ਰਵਿਦਾਸ ਜੀ ਕਹਿ ਰਹੇ ਨੇ ਕਿ ਮਿੱਟੀ ਦਾ ਪੁਤਰਾ ਬਣਿਆ ਹੋਇਆ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਮਾਇਆ ਪਿੱਛੇ ਹੀ ਦੌੜਦਾ ਫਿਰਦਾ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਜੇ ਕਿਸੇ ਪਾਸੋਂ ਇਹਦੀ ਮਨ ਦੀ ਮੁਰਾਦ ਪੂਰੀ ਹੋ ਜਾਏ, ਅਗਰ ਉਹ ਧਨ ਦੌਲਤ ਕਮਾਉਣ ਦੀ ਹੈ, ਉਹ ਪੂਰੀ ਹੋ ਜਾਏ, ਜਾਂ ਰਿਸ਼ਤੇ ਨਾਤੇ ਵੱਲੋਂ ਵਫਾਦਾਰੀ ਦੀ ਉਹ ਮਿਲ ਜਾਏ, ਜਾਂ ਮਨ ਮਰਜ਼ੀ ਦਾ ਕੋਈ ਰਿਸ਼ਤਾ ਮਿਲ ਜਾਏ, ਤੇ ਇਹ ਖੁਸ਼ ਹੁੰਦਾ ਹੈ। ਜਬ ਕਛ ਪਾਵੈ ਤਬ ਗਰਬ ਕਰਤਾ, ਫਿਰ ਮਾਣ ਕਰਦਾ, ਘਮੰਡ ਕਰਦਾ, ਮੇਰੇ ਪੁੱਤਰਾਂ ਜਿਹਾ ਪੁੱਤਰ ਕੋਈ ਨਹੀਂ ਜੀ, ਮੇਰੇ ਨੂੰਹ ਜਿਹੀ ਨੂੰਹ ਕੋਈ ਨਹੀਂ ਜੀ, ਮੇਰੀ ਇਸਤਰੀ ਜਿਹੀ ਇਸਤਰੀ ਕੋਈ ਨਹੀਂ, ਮੇਰੇ ਪਤੀ ਜਿਹਾ ਪਤੀ ਕੋਈ ਨਹੀਂ। ਰਿਸ਼ਤੇ ਨਾਤਿਆਂ ਦੇ ਮਾਣ ਵਿੱਚ, ਹੰਕਾਰ 'ਚ ਹੀ ਹੋ ਜਾਂਦਾ ਹੈ। ਧਨ ਦੌਲਤ ਜ਼ਿਆਦਾ ਹੋਵੇ ਤੇ ਆਪਣੇ ਆਪ ਨੂੰ ਅਪਰ ਕਲਾਸ ਸਮਝ ਕੇ, ਬਾਕੀਆਂ ਨੂੰ ਮੱਧਮ ਕਲਾਸ ਜਾਂ ਚੌਥੇ ਦਰਜੇ ਦੀ ਕਲਾਸ ਸਮਝ ਕੇ ਉਹਨਾਂ ਨਾਲ ਘਿਰਣਾ ਕਰਦਾ ਹੈ। ਇਹ ਨਹੀਂ ਸਮਝਦਾ ਕਿ ਇਹਨਾਂ ਨਾਲ ਵੀ ਮੇਰੇ ਕੋਲ ਰਿਸ਼ਤਾ ਕਾਇਮ ਹੋ ਸਕਦਾ ਹੈ, ਭਾਵੇਂ ਗੁਣ ਕਿੰਨੇ ਵੀ ਹੋਣ ਉਹਨਾਂ ਵਿੱਚ। ਇਹ ਮਾਇਆਵਾਦੀ ਬਿਰਤੀ ਜਿਹੜੀ ਹੈ, ਇਹ ਬਣ ਜਾਂਦੀ। ਦੇਖਦਾ ਤੇ ਖੁਸ਼ ਹੁੰਦਾ ਹੈ ਇਹੋ ਜਿਹੇ ਆਪਣੇ ਮੇਲ ਦੇ। ਜਬ ਕਛ ਪਾਵੈ ਤਬ ਗਰਬ ਕਰਤਾ ਹੈ, ਮਾਇਆ ਗਈ ਤਬ ਰੋਵਨ ਲਗਤਾ ਹੈ। ਜੇ ਇਹ ਆਪਣੀ ਹਾਲਤ ਮਾੜੀ ਹੋ ਜਾਏ, ਆਪ ਹੀ ਹਾਲਤ ਪਤਲੀ ਪੈ ਜਾਏ, ਤੇ ਫਿਰ ਰੋਣ ਲੱਗਦਾ ਹੈ, ਫਿਰ ਤੜਫਦਾ, ਓਹੋ, ਮੇਰਾ ਮਾਇਆ ਦਾ ਨੁਕਸਾਨ ਹੋ ਗਿਆ, ਮੇਰਾ ਕਰੀਬੀ ਰਿਸ਼ਤੇ ਦਾ ਨੁਕਸਾਨ ਹੋ ਗਿਆ, ਜਿਹੜਾ ਮੈਨੂੰ ਬਹੁਤ ਪਿਆਰਾ ਸੀ, ਮੇਰਾ ਬੜਾ ਪਿਆਰਾ ਮਿੱਤਰ ਸੀ, ਇਹਦੇ ਬਗੈਰ ਮੈਂ ਜੀ ਨਹੀਂ ਸਕਦਾ। ਇਹ ਨਹੀਂ ਪਤਾ ਕਿ ਜਿਹਦੇ ਤਾਕਤ ਨਾਲ ਤੂੰ ਜਿਉ ਰਿਹਾ ਹੈ, ਉਹਦੇ ਪਾਸੇ ਤੇਰੀ ਸੁਰਤੀ ਨਹੀਂ ਗਈ। ਇਹ ਤੇਰੇ ਸਵਾਸ ਚੱਲ ਰਹੇ ਨੇ, ਕਿਹਦੇ ਕਾਰਨ ਚੱਲ ਰਹੇ ਨੇ? ਉਸ ਰੱਬੀ ਆਤਮਾ ਦੇ ਕਾਰਨ, ਜੋ ਸ਼ਕਤੀ ਤੇਰੇ ਅੰਦਰ ਬੈਠੀ ਹੋਈ ਹੈ, ਉਹਦੇ ਪਾਸੇ ਕਦੇ ਨਹੀਂ ਜੁੜਿਆ। ਇਹ ਸੰਸਾਰ ਦੇ ਉਹ ਰਿਸ਼ਤੇ ਇਹਨਾਂ ਪਿੱਛੇ ਰੋ ਰਿਹਾ ਹੈ, ਜਿਹੜੇ ਤੇ ਵੈਸੇ ਵੀ ਇੱਕ ਨਾ ਇੱਕ ਦਿਨ ਵਿਛੋੜਾ ਹੋਣਾ ਹੀ ਹੋਣਾ ਹੈ। ਇਹ ਤੇ ਹੋਣਾ ਹੀ ਹੋਣਾ ਹੈ, ਇਹ ਤੇ ਸੱਚ ਹੈ। ਪਰ ਆਤਮਿਕ ਵਿਛੋੜਾ ਆਪੇ ਬਣਾ ਕੇ ਬੈਠੇ ਹਾਂ, ਉਹਦੇ ਬਾਰੇ ਸੋਚਦੇ ਨਹੀਂ ਹਾਂ। ਮਨ ਬਚ ਕਰਮ ਰਸ ਕਸੇ ਲੁਭਾਨਾ। ਇਸ ਵਾਸਤੇ ਮਨ ਕਰਕੇ, ਬਚਨਾਂ ਕਰਕੇ, ਆਪਣੇ ਕਰਮਾਂ ਕਰਕੇ ਇਹ ਸੰਸਾਰੀ ਇਹਨਾਂ ਰਸਾਂ ਕਸਾਂ ਵਿੱਚ ਉਲਝਿਆ ਰਹਿੰਦਾ, ਰਸਾਂ ਕਸਾਂ ਵਿੱਚ ਫਸ ਜਾਂਦਾ ਹੈ, ਇਹਨਾਂ ਵਿੱਚ ਲੁਭਾਇਆ ਰਹਿੰਦਾ ਹੈ। ਬਿਨਸ ਗਿਆ ਜਾਏ ਕਹੂੰ ਸਮਾਨਾ। ਤੇ ਜਦੋਂ ਇਹ ਸਰੀਰ ਬਿਨਸ ਗਿਆ, ਜਿਸ ਨਾਲ ਇਹ ਰਸ ਕਸ ਮਾਣਦਾ ਸੀ, ਜਦੋਂ ਇਹ ਸਰੀਰ ਰਸ ਕਸਾਂ ਜੋਗਾ ਨਹੀਂ ਰਿਹਾ, ਇਹਦੇ ਕਾਬਲ ਨਹੀਂ ਰਿਹਾ, ਜਾਂ ਇਹ ਸਰੀਰ ਬਿਨਸਣ ਤੇ ਆ ਗਿਆ, ਫਿਰ ਸਮਾਣਾ ਕਿੱਥੇ ਸੀ ਤੇ ਸਮਾਂਦਾ ਕਿੱਥੇ ਹੈ ਜਾ ਕੇ? ਜਿਸ ਨੇ ਜੀਵ ਆਤਮਾ ਨੇ ਸਰੀਰ ਤਿਆਗ ਕੇ ਪ੍ਰਭੂ ਵਿੱਚ ਸਮਾਣਾ ਸੀ, ਜੋਤੀ ਜੋਤ ਰਲਣਾ ਸੀ, ਉਹ ਆਤਮਾ ਫਿਰ ਮੁੜ ਜਨਮ ਮਰਨ ਦੇ ਗੇੜ 'ਚ ਪਤਾ ਨਹੀਂ ਕਿੱਥੇ ਜਾ ਕੇ ਪਿਆ, ਕਿਹੜੀ ਜੂਨ 'ਚ ਚਲਾ ਗਿਆ। ਨਾਨਕ ਏਵ ਨਾ ਜਾਪਈ ਕਿੱਥੈ ਜਾਏ ਸਮਾਏ, ਕਿੱਥੇ ਜਾ ਕੇ ਸਮਾ ਜਾਂਦੇ ਨੇ। ਕਹਿ ਰਵਿਦਾਸ ਬਾਜ਼ੀ ਜਗ ਭਾਈ। ਰਵਿਦਾਸ ਜੀ ਕਹਿ ਰਹੇ ਨੇ ਕਿ ਭਾਈ, ਇਹ ਸੰਸਾਰ ਇੱਕ ਬਾਜ਼ੀ ਹੈ, ਇੱਕ ਖੇਡ ਹੈ ਕੇਵਲ। ਆਵਣ ਜਾਣ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਪ੍ਰਭੂ ਨੇ ਤਮਾਸ਼ਾ ਜਿਹਾ ਬਣਾਇਆ। ਅਸੀਂ ਤਮਾਸ਼ੇ 'ਚ ਹੀ ਉਲਝ ਗਏ ਹਾਂ, ਆਪਣਾ ਆਪਾ ਭੁੱਲ ਹੀ ਗਏ। ਕਈ ਲੋਕ ਮਦਾਰੀ ਦਾ ਖੇਲ ਦੇਖਦੇ ਹੁੰਦੇ ਨੇ ਜਾਂ ਕੋਈ ਅੱਖਾਂ ਨਾਲ ਕੋਈ ਦੱਸਿਆ ਜਾ ਰਿਹਾ ਨਾਟਕ ਚੇਟਕ, ਉਹਦੇ 'ਚ ਐਸੇ ਗੁੰਮ ਹੁੰਦੇ ਨੇ ਕਿ ਪਿੱਛੋਂ ਚੋਰ ਜੇਬਾਂ ਹੀ ਕੱਟ ਕੇ ਲੈ ਜਾਂਦੇ ਨੇ, ਆਪਣੇ ਆਪੇ ਦੀ ਹੋਸ਼ ਹੀ ਨਹੀਂ। ਅਸੀਂ ਸੰਸਾਰੀ ਇਸ ਖੇਲ ਦੇ ਵਿੱਚ ਐਸੇ ਉਲਝੇ ਹਾਂ ਕਿ ਆਪਣੇ ਸਵਾਸ ਦਿਨ ਦਿਨ ਬੀਤੀ ਜਾ ਰਹੇ ਨੇ। ਅਨਦਿਨ ਮੂਸਾ ਲਾਜ ਟੁਕਾਈ, ਗਿਰਤ ਕੂਪ ਮੈਂ ਖਾਈ ਮਿਠਾਈ। ਪ੍ਰਭੂ ਨੇ ਸਾਨੂੰ ਮਾਨੋ ਇਸ ਮਾਇਆ ਦੇ ਖੂਹ ਵਿੱਚ ਸਵਾਸਾਂ ਦੀ ਲੱਜ ਨਾਲ ਬੰਨ੍ਹ ਕੇ ਸੁੱਟਿਆ ਹੋਇਆ ਹੈ। ਤੇ ਮੂਸਾ ਹੋ ਗਿਆ ਚੂਹਾ, ਅਨਦਿਨ ਮੂਸਾ ਲਾਜ ਟੁਕਾਈ। ਯਮ ਰੂਪੀ ਚੂਹਾ ਸਾਡੇ ਸਵਾਸਾਂ ਦੀਆਂ ਘੜੀਆਂ ਗਿਣ ਰਿਹਾ ਹੈ। ਸਵਾਸਾਂ ਦੀ ਲੱਜ ਜਿਹੜੀ ਹੈ, ਪਲ ਪਲ ਛਿਨ ਛਿਨ ਕਰਕੇ ਕੱਟੀ ਜਾ ਰਹੀ ਹੈ। ਔਰ ਅਸੀਂ ਖੂਹ ਵਿੱਚ ਡਿੱਗੇ ਖਾਏ ਮਿਠਾਈ। ਅਸੀਂ ਦੁਨੀਆ ਦੀਆਂ ਮੌਜਾਂ ਇਸ ਸੰਸਾਰੀ ਖੂਹ ਵਿੱਚ ਪਏ ਹੋਏ, ਮੌਜਾਂ ਵਿੱਚ ਮਸਤ ਹਾਂ। ਰਸ ਕਸ ਲੁਭਾਣਾ, ਇਹ ਸਾਡੀ ਹਾਲਤ ਹੈ। ਇਸ ਬਾਜ਼ੀ ਵਿੱਚ ਹੀ ਪਰਚ ਗਏ ਹਾਂ। ਕਹਿ ਰਵਿਦਾਸ ਬਾਜ਼ੀ ਜਗ ਭਾਈ, ਬਾਜ਼ੀਗਰ ਸੋ ਮੋਹਿ ਪ੍ਰੀਤ ਬਨ ਗਈ। ਔਰ ਮੇਰੀ ਤਾਂ ਇਸ ਬਾਜ਼ੀਗਰ ਨਾਲ ਪ੍ਰੀਤ ਬਣ ਗਈ, ਜਿਸ ਨੇ ਸੰਸਾਰ ਦੀ ਖੇਡ ਬਣਾਈ ਹੈ। ਦੁਨੀਆ ਦੀ ਬਾਜ਼ੀ ਵਿੱਚ ਮੈਂ ਨਹੀਂ ਉਲਝਦਾ, ਮੈਂ ਉਸ ਪਰਮਾਤਮਾ ਦੇ ਨਾਮ ਵਿੱਚ ਆਪਣੀ ਸੁਰਤੀ ਨੂੰ ਜੋੜਦਾ। ਮੈਂ ਇਹ ਮਾਟੀ ਕੇ ਪੁਤਲੇ ਦੀ ਤਰ੍ਹਾਂ ਸੰਸਾਰ ਵਿੱਚ ਨੱਚਦਾ ਨਹੀਂ ਹਾਂ ਮੋਹ ਮਾਇਆ ਦੇ ਹੱਥਾਂ ਤੇ, ਇਹਦੇ ਕੋਲੋਂ ਮੈਂ ਬਚ ਗਿਆ। ਇਹ ਜਿਹੜਾ ਸ਼ਬਦ ਹੈ, ਬਾਜ਼ੀਗਰ ਸੋ ਮੋਹਿ ਪ੍ਰੀਤ ਬਨ ਆਈ, ਮੋਹਿ ਲਫ਼ਜ਼ ਦੇ ਮੰਮੇ ਉੱਪਰ ਹੋੜਾ ਵੀ ਹੈ, ਥੱਲੇ ਔਂਕੜ ਵੀ ਹੈ। ਜਿਹੜੇ ਵੀਰ ਕਹਿੰਦੇ ਨੇ ਜੀ ਬਾਣੀ ਜਿਸ ਤਰ੍ਹਾਂ ਲਿਖੀ ਦੀ ਉਸ ਤਰ੍ਹਾਂ ਹੀ ਪੜ੍ਹੋ, ਉਸ ਤਰ੍ਹਾਂ ਹੀ ਪੜ੍ਹਨੀ ਹੈ, ਗੁਰੂ ਸਾਹਿਬ ਨੇ ਕੋਈ ਗੱਲ ਥੋੜ੍ਹੀ ਲਿਖੀ ਹੈ। ਹੁਣ ਭਾਈ ਇੱਥੇ ਮੰਮੇ ਉੱਪਰ ਹੋੜਾ ਵੀ ਹੈ, ਥੱਲੇ ਔਂਕੜੇ, ਦੋਵੇਂ ਮਾਤਰਾ ਪੜ੍ਹੋ, ਕਿਸ ਤਰ੍ਹਾਂ ਪੜ੍ਹਦੇ ਹੋ?
ਹੋੜਾ ਪੜ੍ਹੋਗੇ ਤੇ ਮੋਹਿ ਪੜ੍ਹੋਗੇ, ਔਂਕੜ ਪੜ੍ਹੋਗੇ ਤੇ ਮੂਹੇ ਪੜ੍ਹੋਗੇ, ਦੋਏ ਤੇ ਨਹੀਂ ਪੜ੍ਹੀਆਂ ਜਾ ਸਕਦੀਆਂ ਮਾਤਰਾ। ਤੋ ਇੱਥੇ ਵਿਆਕਰਨਿਕ ਨਿਯਮ ਹੈ ਕਿ ਜਿਹੜੀ ਉਸ ਲਫ਼ਜ਼ ਦੀ ਅਸਲੀ ਮਾਤਰਾ ਹੈ, ਉਸ ਸ਼ਬਦ ਦੀ ਜਿਹੜੀ ਅਸਲੀ ਮਾਤਰਾ ਹੈ, ਉਹ ਨਹੀਂ ਪੜ੍ਹਨੀ, ਜਿਹੜੀ ਫਾਲਤੂ ਮਾਤਰਾ ਲੱਗੀ ਹੋਈ ਹੈ, ਉਹ ਪੜ੍ਹਨੀ ਹੈ, ਕਾਵਿ ਤੋਲ ਨੂੰ ਪੂਰਾ ਰੱਖਣ ਵਾਸਤੇ। ਇਹ ਕਾਵਿ ਤੋਲ ਪੂਰਾ ਰੱਖਣ ਵਾਸਤੇ ਗੁਰੂ ਸਾਹਿਬ ਨੇ ਫਾਲਤੂ ਮਾਤਰਾ ਇਸੇ ਵਾਸਤੇ ਲਾਈ ਹੈ। ਅਸਲੀ ਰੂਪ ਹੈ ਮੋਹ, ਮੰਮਾ ਹੋੜੇ ਵਾਲਾ। ਇਹ ਲਫ਼ਜ਼ ਮੰਮਾ ਹੋੜੇ ਨਾਲ ਮੋਹ ਲਫ਼ਜ਼ ਹੈ, ਲੇਕਿਨ ਇੱਥੇ ਫਾਲਤੂ ਮਾਤਰਾ ਔਂਕੜ ਲੱਗੀ ਹੋਈ ਹੈ, ਇਸ ਵਾਸਤੇ ਲੱਗੀ ਹੈ ਵੀ ਇਹ ਫਾਲਤੂ ਮਾਤਰਾ ਜਿਹੜੀ ਲੱਗੀ ਹੈ, ਉਹ ਪੜ੍ਹਨੀ ਹੈ, ਔਂਕੜ ਨਾਲ ਮੋਹਿ ਪੜ੍ਹਨਾ ਹੈ, ਇਹ ਕਾਵਿ ਤੋਲ ਪੂਰਾ ਰੱਖਣ ਵਾਸਤੇ, ਤਬਲੇ ਦੀ ਮਾਤਰਾ ਨਾਲ ਮਿਲਾਉਣ ਵਾਸਤੇ। ਤੋ ਮਾਇਆ ਵੇੜਿਆ ਜੀਵ, ਮਾਇਆ ਇਸ ਨੂੰ ਇੰਨੀ ਪਿਆਰੀ ਲੱਗਦੀ ਹੈ। ਕੁਰਬਾਨ ਕੀਤਾ ਤਿਸਾ ਵਿਟੂ ਜਿਨ ਮੋਹ ਮੀਠਾ ਲਾਇਆ। ਇਹ ਮੋਹ ਸੰਸਾਰ ਦਾ ਨਾ ਲੱਗਾ ਹੋਵੇ ਤੇ ਇਨਸਾਨ ਸੰਸਾਰੀ ਜੀਵਨ ਜਿਹੜਾ ਹੈ ਇਸ ਤਰ੍ਹਾਂ ਮਹਿਸੂਸ ਕਰਦਾ ਬੜਾ ਔਖਾ ਹੈ। ਲੇਕਿਨ ਹੈ ਸੱਚ ਇਹ ਨਹੀਂ ਹੈ। ਸੱਚ ਇਹ ਹੈ ਕਿ ਮੋਹ ਮਾਇਆ 'ਚ ਉਲਝਿਆ ਬੰਦਾ ਜ਼ਿਆਦਾ ਔਖਾ ਹੈ, ਜ਼ਿਆਦਾ ਦੌੜਦਾ ਭੱਜਦਾ, ਜ਼ਿਆਦਾ ਤੜਫਦਾ, ਬੇਲੋੜੀ ਮਿਹਨਤ ਕਰਦਾ, ਬੇਲੋੜੀ ਉਹਨਾਂ ਚੀਜ਼ਾਂ ਨੂੰ ਕਲਾਵੇ ਮਾਰਦਾ ਫਿਰਦਾ ਜਿਹੜੀਆਂ ਇਹਦੀਆਂ ਹੋਣੀਆਂ ਨਹੀਂ ਹਨ। ਤੇ ਜੇ ਬੰਦਾ ਸੰਤੋਖ ਵਿੱਚ ਆ ਕੇ ਪ੍ਰਭੂ ਵੱਲੋਂ ਦਿੱਤੇ ਹੱਥਾਂ ਪੈਰਾਂ ਸਰੀਰ ਨਾਲ ਕੰਮ ਕਰੀ ਜਾਏ, ਘਾਲ ਖਾਇ ਕੇ ਚਥੂੰ ਦੇ ਨਾਨਕ ਰਾਹ ਪਛਾਨੇ ਸੇ, ਹਿਸਾਬ ਕਿਤਾਬ ਦੀ ਧਨ ਦੌਲਤ ਕਮਾਵੇ, ਰਿਸ਼ਤੇ ਨਾਤੇ ਨਾਲ ਪ੍ਰੇਮ ਰੱਖੇ ਪਰ ਮੋਹ ਨਾ ਰੱਖੇ, ਤੇ ਉਹ ਜੀਵਨ ਹੋਰ ਸੌਖਾ ਹੋ ਜਾਂਦਾ ਹੈ। ਲੇਕਿਨ ਇਨਸਾਨ ਨੂੰ ਭਰਮ ਹੀ ਐਸਾ ਹੈ, ਭੁਲੇਖਾ ਹੀ ਐਸਾ ਹੈ ਕਿ ਨਹੀਂ, ਇਹ ਸੰਸਾਰ ਜਿਤਨੀ ਦੇਰੀ ਜਿਉਂਦਾ ਹੈ, ਸੰਸਾਰ ਨੂੰ ਸੱਚ ਸਮਝਦਾ ਹੈ। ਪਰ ਸੰਸਾਰ ਤੋਂ ਅੱਖਾਂ ਬੰਦ ਹੁੰਦੀਆਂ ਨੇ, ਫਿਰ ਇਹ ਸੰਸਾਰ ਉਸ ਵੇਲੇ ਕੂੜਾ ਲੱਗਦਾ ਕਿ ਨਹੀਂ ਜੀ, ਅੱਜ ਕੋਈ ਰਿਸ਼ਤਾ ਨਾਤਾ ਕੋਈ ਮੇਰੇ ਕੰਮ ਦਾ ਨਹੀਂ, ਅੱਜ ਮੇਰਾ ਧਨ ਦੌਲਤ, ਮੇਰੀਆਂ ਕੋਠੀਆਂ ਕਾਰਾਂ ਕੁਝ ਵੀ ਮੇਰੇ ਕੰਮ ਦੇ ਨਹੀਂ, ਇਹ ਮੈਨੂੰ ਕੁਝ ਵੀ ਨਹੀਂ ਬਚਾ ਸਕਦਾ ਇਹਨਾਂ ਵਿੱਚੋਂ ਅੱਜ। ਉਸ ਵੇਲੇ ਜਾ ਕੇ ਸਮਝ ਆਉਂਦੀ ਹੈ ਵੀ ਇਹ ਸੰਸਾਰ ਵਾਕਈ ਸੁਪਨਾ ਹੀ ਸੀ, ਜਿਵੇਂ ਗੁਰੂ ਸਾਹਿਬ ਕਹਿੰਦੇ ਸਨ। ਪਰ ਇਹ ਆਖਰੀ ਘੜੀ ਸਮਝ ਆਈ ਤੇ ਕੋਈ ਲਾਭ ਨਹੀਂ, ਕਿਉਂਕਿ ਹੁਣ ਕਮਾਈ ਦਾ ਕੋਈ ਸਮਾਂ ਨਹੀਂ ਰਿਹਾ। ਇਹ ਜਿਉਂਦੇ ਜੀ ਜਦੋਂ ਅਜੇ ਜ਼ਿੰਦਗੀ ਸਾਡੀ ਬਾਕੀ ਹੈ, ਇਨਸਾਨੀ ਜ਼ਿੰਦਗੀ, ਇਹ ਸਮਝ ਆਉਣੀ ਚਾਹੀਦੀ ਹੈ, ਸੰਸਾਰ ਇੱਕ ਸੁਪਨਾ ਹੈ, ਝੂਠ ਹੈ, ਇੱਕ ਖੇਡ ਹੈ, ਬਾਜ਼ੀਗਰ ਦੀ ਖੇਡ ਹੈ। ਤਾਂ ਕਿ ਅਸੀਂ ਖੇਡ ਵਿੱਚ ਪਰਚ ਕੇ ਆਪਣੇ ਜੀਵਨ ਦਾ ਮਨੋਰਥ ਨਾ ਭੁੱਲੀਏ, ਆਤਮਿਕ ਜੀਵਨ ਦੀ ਕਮਾਈ ਵੱਲੋਂ ਅਵੇਸਲੇ ਨਾ ਹੋਈਏ, ਫਿਰ ਲਾਭ ਹੈ, ਫਿਰ ਲਾਭ ਹੈ ਇਸ ਨੂੰ ਸੰਸਾਰ ਨੂੰ ਸੁਪਨਾ ਸਮਝਣ ਦਾ। ਆਖਰੀ ਘੜੀ ਸਮਝ ਆਈ ਤੇ ਉਹਦਾ ਕੋਈ ਲਾਭ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।